ਉਹ Hansrajhans ਨੂੰ ਮੈਂ ਵੇਖਦਾ ਹੁੰਨਾ ਤੇ ਮੈਨੂੰ ਹਾਸਾ ਹੀ ਨਹੀਂ ਬੰਦ ਹੁੰਦਾ। ਕਿਹਨੇ ਕਿਹਾ ਸੀ ਤੈਨੂੰ ਪੰਗਾ ਲੈਣ ਨੂੰ? ਕਹਿੰਦਾ ਮੈਂ ਤਾਂ Hansrajhans ਕਾਹਦਾ ਰਿਹਾ, ਮੈਂ ਤਾਂ ਹੁਣ ਮਿੰਤਰਾਜ ਮਿੰਤ ਹੋ ਗਿਆ। ਹਾਲ ਵੇਖ ਲੋ ਕੀ ਹੈ, ਉਹ ਮਹੀਨੇ 'ਚ ਇੱਕ ਵਾਰੀ ਪਿੰਡ ਜਾਂਦਾ ਆ। ਪਿਛਲੀ ਵਾਰੀ ਸੁਲਤਾਨਵਿੰਡ ਪਿੰਡ ਗਿਆ ਸਾ, ਇੱਥੇ ਲੋਕਾਂ ਨੇ ਦੌੜਾਂ ਲਵਾਈਆਂ, ਬੂਟ ਉੱਥੇ ਹੀ ਛੱਡਿਆ ਆਪਦੇ। ਇਹ ਜਾ ਕੇ ਚੋਣ ਕਮਿਸ਼ਨ ਨੂੰ ਆ ਚਿੱਠੀ ਦੇ ਰਿਹਾ ਕਿ ਸਾਨੂੰ ਭਾਜਪਾ ਵਾਲਿਆਂ ਨੂੰ ਲੋਕ ਪਿੰਡਾਂ 'ਚ ਨਹੀਂ ਵੜਨ ਦਿੰਦੇ, ਸਾਨੂੰ ਵੋਟਾਂ ਨਹੀਂ ਮੰਗਣ ਦਿੰਦੇ। ਉਹ ਜਾਓ ਬੇਸ਼ਰਮੋ, ਜਦ ਤੁਸੀਂ ਇਹਨਾਂ ਨੂੰ ਦਿੱਲੀ ਜਾਣ ਦੇਣਾ ਸੀ ਤੇ ਤੁਹਾਨੂੰ ਪਿੰਡ ਆਉਣ ਦਿੰਦੇ। ਜੇ ਦਿੱਲੀ ਨਹੀਂ ਜਾ ਸਕਦੇ ਤੇ ਪਿਓ ਦੇ ਪੁੱਤੋ ਤੁਸੀਂ ਕਿਤੋਂ ਪਿੰਡ ਵੜ ਜਾਣਾ? ਜਿਹੜੀ ਸੇਵਾ ਤੁਸੀਂ ਇਹਨਾਂ ਦੀ ਕੀਤੀ, ਇਹ ਦੂਣੀ ਤੀਣੀ ਸੇਵਾ ਤੁਹਾਡੀ ਕਰਨਗੇ। ਹੁਣ ਤਾਂ ਮਹਾ ਮੌਕਾ ਮਿਲਿਆ, ਇਹ ਤਾਂ ਸ਼ੁਕਰ ਮਨਾਓ ਕਿ ਹਲੇ ਵੀ ਇਨਸਾਫ ਪਸੰਦ ਹੈ, ਅਥਰੂ ਗੈਸ ਦੇ ਗੋਲੇ ਨਹੀਂ ਸਿੱਟਦੇ ਤੁਹਾਡੇ ਤੇ। ਇਹ ਸ਼ੁਕਰ ਮਨਾਓ ਕਿ ਹਲੇ ਹਲੇ ਵੀ ਤੁਹਾਨੂੰ ਰਬੜ ਦੀਆਂ ਗੋਲੀਆਂ ਨਾਲ ਸਵਾਗਤ ਨਹੀਂ ਕਰਦੇ। ਇਹ ਤਾਂ ਮਾੜਾ ਮੋਟਾ ਆਪਦਾ ਹੱਥ ਹੀ ਗਰਮ ਕਰਦੇ, ਹੁਣੇ ਚੀਕਾਂ ਨਿਕਲ ਗਈਆਂ। ਉਹ Hansrajhans ਨੂੰ ਮੈਂ ਵੇਖਦਾ ਹੁੰਨਾ ਤੇ ਮੈਨੂੰ ਹਾਸਾ ਹੀ ਨਹੀਂ ਬੰਦ ਹੁੰਦਾ। ਕਿਹਨੇ ਕਿਹਾ ਸੀ ਤੈਨੂੰ ਪੰਗਾ ਲੈਣ ਨੂੰ? ਕਹਿੰਦਾ ਮੈਂ ਤਾਂ Hansrajhans ਕਾਹਦਾ ਰਿਹਾ, ਮੈਂ ਤਾਂ ਹੁਣ ਮਿੰਤਰਾਜ ਮਿੰਤ ਹੋ ਗਿਆ। ਤੂੰ ਉਹਨੂੰ ਮਿੰਤਰਾਜ ਮਿੰਤ ਤੋਂ ਲੋਕਾਂ ਨੇ ਫੇਰ Hansrajhans ਬਣਾ ਦੇਣਾ। ਬਣਾਉਣ ਵਾਲੇ ਵੀ ਇਹੀ ਨੇ। ਜਿਹੜੀ ਗੱਲ ਨੂੰ ਕੱਲ ਨੂੰ ਡਰਦਾ ਸੀ ਕਿ ਜੇ ਮੋਦੀ ਮੁਰਦਾਬਾਦ ਕੀਤੀ ਤੇ ਈਡੀ ਆ ਜੂ। ਇੱਕ ਤਾਂ ਇਹ ਪਤਾ ਨਹੀਂ ਕਿਹੜੀਆਂ ਨਵੀਆਂ ਬਲਾਵਾਂ ਜੰਮ ਪਈਆਂ ਨੇ, ਈਡੀ, ਸੀਬੀਆਈ। ਆ ਤੈਨੂੰ ਵਧਾਈ ਆ ਮੇਰਾ ਵੀਰ, ਤੈਨੂੰ ਵੀ ਡਰਾਵਾ ਦਿੰਦੇ ਹੋਣੇ ਇਹਨਾਂ ਦੋਵਾਂ। ਭਾਜਪਾ ਦੇ ਆਖੇ ਕੋਈ ਨਹੀਂ ਲੱਗਦਾ। ਆ ਜਿਹੜੀਆਂ ਦੋ ਬਾਹਾਂ ਨੇ ਨਾ ਇਹਨਾਂ ਦੀਆਂ, ਈਡੀ ਤੇ ਸੀਬੀਆਈ, ਇਹਨਾਂ ਨੇ ਬੜੇ ਵਕਤ ਨੂੰ ਫੜਿਆ ਲੋਕਾਂ ਨੂੰ। ਔਰ ਕਮਜ਼ੋਰ ਦਿਲ ਲੋਕ ਡਿੱਗ ਪੈਂਦੇ ਆ ਮੂੰਹ ਤੇ। ਇਸ ਲਈ ਤੂੰ ਭਾਵੇਂ ਜਾਵੇਂ ਹੁਣ ਇਲੈਕਸ਼ਨ ਕਮਿਸ਼ਨ ਕੋਲ, ਉਹ ਸਾਡੇ ਵਾਲਾ ਸੁਖਬੀਰ ਜੀ ਤੁਹਾਡਾ ਹਾਣੀ ਆ, ਤੁਹਾਡੇ ਨਾਲ ਪੜਿਆ ਉਹ ਜਿਹੜਾ ਸ੍ਰੀ ਅੰਮ੍ਰਿਤਸਰ ਸਾਹਿਬ ਕੈਂਡੀਡੇਟ ਭੇਜਿਆ ਸੰਧੂ ਸਾਹਿਬ, ਉਹਦੇ ਹਾਲ ਵੇਖ ਲੋ ਕੀ ਹੈ। ਉਹ ਮਹੀਨੇ 'ਚ ਇੱਕ ਵਾਰੀ ਪਿੰਡ ਜਾਂਦਾ ਆ। ਪਿਛਲੀ ਵਾਰੀ ਸੁਲਤਾਨਵਿੰਡ ਪਿੰਡ ਗਿਆ ਸਾ, ਇੱਥੇ ਲੋਕਾਂ ਨੇ ਦੌੜਾਂ ਲਵਾਈਆਂ, ਬੂਟ ਉੱਥੇ ਹੀ ਛੱਡਿਆ ਆਪਦੇ। ਤੇ ਮੈਨੂੰ ਉਹ ਤੇ ਹਾਸਾ ਵੀ ਆਉਂਦਾ, ਤਰਸ ਵੀ ਆਉਂਦਾ। ਮਹੀਨੇ ਬਾਅਦ ਇੱਕ ਦਿਨ ਜਿਵੇਂ ਸੈਰ ਸਪਾਟੇ ਪਿਕਨਿਕ ਲਈ ਜਾਈਦਾ ਨਾ ਪਿੰਡ, ਉਦੋਂ ਜਾਂਦਾ, ਪੱਚੀ ਕੁ ਬੰਦੇ ਅੱਗੇ ਬੈਠੇ ਹੁੰਦੇ ਆ, ਹਜ਼ਾਰ ਪੁਲਿਸ ਵਾਲਾ ਲਾਇਆ ਹੁੰਦਾ। ਮੈਂ ਪੁਲਿਸ ਵਾਲੇ ਐਸਐਸਪੀ ਸਾਹਿਬ ਨੂੰ ਸਾਡੇ ਨੂੰ ਫੋਨ ਕੀਤਾ, ਮੈਂ ਯਾਰ ਤੁਸੀਂ ਇਹਨਾਂ ਭਾਜਪਾ ਵਾਲਿਆਂ ਦੇ ਸਾਰੇ ਪ੍ਰੋਗਰਾਮ ਪੁਲਿਸ ਲਾਈਨ 'ਚ ਹੀ ਕਰਾ ਦਿਓ। ਮੈਂ ਉੱਥੇ ਬਾਹਰ ਐਵੇਂ ਖਰਲ ਗੱਡੀਆਂ ਇਹਨੂੰ ਭੱਜਦੀਆਂ ਨੇ, ਉਹਨੂੰ ਭੱਜਦੀਆਂ ਨੇ, ਫਿਰ ਤੁਸੀਂ ਕਦੇ ਇਹਨਾਂ ਦੀ ਜਾਨ ਬਚਾਉਂਦੇ ਹੋ, ਕੰਮ ਹੀ ਮੁਕਾਓ, ਜਾਂ ਜਹਾਨ ਖੇਲਾ ਜਾਂ ਉੱਥੇ ਫਿਲੌਰ ਅਕੈਡਮੀ 'ਚ ਇਹ ਤੇਰਾਂ ਦੇ ਤੇਰਾਂ ਕੈਂਡੀਡੇਟ, ਹਲੇ ਤਾਂ ਸੱਚ ਤੇਰਾਂ ਦਿੱਤੇ ਹੀ ਨਹੀਂ, ਹਲੇ ਨੌ ਹੀ ਦਿੱਤੇ ਆ, ਤੇਰਾਂ ਪਤਾ ਨਹੀਂ ਇਲੈਕਸ਼ਨ ਦੇ ਬਾਅਦ ਆਉਣੇ, ਕਦੋਂ ਆਉਣੇ ਆ। ਇਹਨਾਂ ਨੂੰ ਇਕੱਠੇ ਕਰਕੇ ਕੰਮ ਮੁੱਕੇ ਉੱਥੇ ਹੀ ਵੋਟਾਂ ਮੰਗਾ ਦਿਓ, ਲੋਕਾਂ ਨੇ ਨਹੀਂ ਵੜਨ ਦੇਣਾ। ਜੇ ਲੋਕ ਦਿੱਲੀ ਨਹੀਂ ਜਾ ਸਕਦੇ ਆਪਦੀ ਮੰਗਾਂ ਲੈ ਕੇ, ਤੇ ਭਾਈ ਇਹਨਾਂ ਦਾ ਹੱਕ ਕਿੱਥੇ ਰਹਿ ਜਾਣਾ?